ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ Suit ਨੇ ਜਿਹੜੇ ਕਿ ਬਰਬਰੀ ਦੇ Suit ਰਹਿਣਗੇ ਜੀ, ਆਲ ਓਵਰ Suit ਰਹੇਗਾ ਜੀ ਤੇ ਵਿਦਆਊਟ ਦੁਪੱਟਾ ਰਹਿਣਗੇ ਤੇ ਪ੍ਰਾਈਸ ਮੈਂਸ਼ਨ ਹੈ ਜੀ, ਫ੍ਰੀ ਸ਼ਿਪਿੰਗ ਰਹੇਗੀ। ਨੈਕਸਟ ਇਹ ਵਾਲੇ Suit ਨੇ ਜਿਹੜੇ ਕਿ ਪਸ਼ਮੀਨੇ ਦੇ Suit ਨੇ, ਆਲ ਓਵਰ Suit ਰਹੇਗਾ ਜੀ, ਘੇਰੇ ਤੇ ਵਰਕ ਰਹੇਗਾ, ਸਲੀਵਸ ਤੇ ਵਰਕ ਹੈ ਜੀ ਤੇ ਇਹ ਵੀ ਵਿਦਆਊਟ ਦੁਪੱਟਾ ਨੇ। ਇਹ ਵਾਲੇ Suit ਨੇ ਜਿਹੜੇ ਕਿ ਜਾਰਜਟ ਦੇ Suit ਰਹਿਣਗੇ ਜੀ ਤੇ ਜਾਰਜਟ ਦਾ ਹੀ ਇਹਨਾਂ ਨਾਲ ਦੁਪੱਟਾ ਰਹੇਗਾ, ਦੁਪੱਟੇ ਤੇ ਐਮਬ੍ਰੋਇਡਰੀ ਰਹੇਗੀ ਜੀ, ਸੇਮ ਐਜ਼ it is. ਜਿਹੜੇ ਕਿ ਆਲ ਓਵਰ ਨੇ ਤੁਹਾਨੂੰ ਆਲ ਓਵਰ ਮਿਲ ਜਾਣਗੇ, ਜੋ ਮੈਚਿੰਗ ਨੇ ਉਹ ਵਾਲੇ Suit ਨੇ ਜਿਹੜੇ ਕਿ ਤੁਹਾਨੂੰ ਮੈਚਿੰਗ Suit ਮਿਲਣਗੇ। ਨੈਕਸਟ ਇਹ ਵਾਲੇ Suit ਨੇ ਜਿਹੜੇ ਕਿ ਸਾਰੇ ਹੀ Designer ਪਾਰਟੀ ਵੇਅਰ Suit ਰਹਿਣਗੇ, ਹੈਂਡ ਵਰਕ ਦੇ Suit ਨੇ ਜੀ। ਸੋ ਇਹਨਾਂ ਦੇ ਪ੍ਰਾਈਸ ਜਿਹੜੇ ਅਲੱਗ-ਅਲੱਗ ਨੇ, ਤੁਸੀਂ WhatsApp ਤੇ ਇਹਨਾਂ ਦਾ ਪ੍ਰਾਈਸ ਹੈ ਜਿਹੜੇ ਡਿਟੇਲ ਹੈ ਤੁਸੀਂ ਇਹਨਾਂ ਦੀ ਲੈ ਸਕਦੇ ਹੋ। ਬਾਕੀ ਫੈਬਰਿਕ ਦੀ ਡਿਟੇਲ ਹੈ ਜਿਹੜੀ ਇਹਨਾਂ ਦੇ ਉੱਤੇ ਹੀ ਮੈਂਸ਼ਨ ਕੀਤੀ ਹੋਈ ਹੈ, ਤੁਸੀਂ ਸਾਰਿਆਂ ਦੀ ਪ੍ਰੋਪਰਲੀ ਜਿਹੜੀ ਚੈੱਕ ਕਰ ਸਕਦੇ ਹੋ। ਤੇ ਇਹ ਵਾਲੇ Suit ਨੇ ਜੀ ਜਿਹੜੇ ਪਰ ਮੀਟਰ ਦੇ Suit ਰਹਿਣਗੇ, ਬਾਂਦਨੀ ਪ੍ਰਿੰਟ ਰਹੇਗਾ, ਦੁਪੱਟਾ ਵੀ ਨਾਲ ਰਹੇਗਾ ਜੀ। ਤੇ ਇਹਨਾਂ ਵਿੱਚੋਂ ਤੁਸੀਂ ਪਰ ਮੀਟਰ ਦੇ ਹਿਸਾਬ ਨਾਲ ਫੈਬਰਿਕ ਲੈ ਸਕਦੇ ਹੋ, ਸਿੰਗਲ ਦੁਪੱਟਾ ਵੀ ਜਿਹੜਾ ਤੁਸੀਂ ਇਹਨਾਂ ਵਿੱਚੋਂ ਆਰਡਰ ਕਰ ਸਕਦੇ।